ਸੇਵਾ ਕੇਂਦਰ ਦੇ ਵਿੱਚ ਲੁੱਟ ਦੀ ਵਾਰਦਾਤ ਵਾਪਰੀ ਹੈ। ਦੱਸ ਦਈਏ ਕਿ ਦੋ ਨਕਾਬਪੋਸ਼ ਲੁਟੇਰਿਆਂ ਦੇ ਵੱਲੋਂ ਬੱਚੀ ਦੀ ਗਰਦਨ ਤੇ ਚਾਕੂ ਰੱਖ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਪੈਸੇ ਨਾ ਮਿਲਣ ਤੇ ਤਿੰਨ ਮੋਬਾਈਲ ਫੋਨ ਲੈ ਕੇ ਰਫੂ ਚੱਕਰ ਹੋਏ ਨੇ ਤੇ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋਈ ਹੈ। ਤੇ ਇਹ ਮਾਮਲਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਕਸਬਾ ਬਸੀ ਪਠਾਣਾ ਤੋਂ ਸਾਹਮਣੇ ਆਇਆ ਹੈ। ਸੇਵਾ ਕੇਂਦਰ ਚਲਾ ਰਹੇ ਪੀੜਤ ਲੋਕਾਂ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਸਾਰੀ ਕਹਾਣੀ ਦੱਸੀ ਹੈ।
ਆਰਤੀ।
ਇਹ ਤੁਹਾਡਾ ਗ੍ਰਾਹਕ ਸੇਵਾ ਕੇਂਦਰ ਹੈ ਜੀ?
ਹਾਂਜੀ, ਇਹਨਾਂ ਦੀ ਨਾਮ।
ਹਾਂਜੀ ਹਾਂਜੀ।
ਅੱਛਾ ਜੀ, ਕੀ ਚੱਕਰ ਹੋਇਆ, ਕੀ ਹੋਇਆ?
ਸਰ, ਉਹ ਦੋ ਜਣੇ ਆਏ ਸੀ ਜੀ, ਇੱਕ ਨੇ ਆ ਕੇ ਸ਼ਟਰ ਲਾ ਲਏ ਜੀ, ਇੱਕ ਨੇ ਇੱਧਰਲਾ ਕੁੰਡਾ ਲਾ ਤਾ ਜੀ। ਤੇ ਆ ਕੇ ਕਹਿੰਦੇ ਜੀ ਪੈਸੇ ਚਾਬੀ ਦਿਓ ਜੀ। ਮੈਂ ਕਿਹਾ ਮੇਰੇ ਕੋਲ ਚਾਬੀ ਨਹੀਂ ਹੈ, ਮੈਂ ਤਾਂ ਉਹ ਘਰ ਦੇ ਬੈਠਦੇ ਆ, ਮੈਨੂੰ ਤਾਂ ਊਂ ਬਿਠਾ ਕੇ ਗਏ, ਮੇਰੇ ਕੋਲ ਨਹੀਂ ਹੈ ਕੁਛ ਵੀ। ਮੈਨੂੰ ਕਹਿੰਦੇ ਇਹ ਗੁੜੀਆ ਦੇ ਰੱਖ ਕੇ ਚਾਕੂ, ਕਹਿੰਦੇ ਇਹਨੂੰ ਮਾਰ ਦੂੰਗਾ, ਚਾਬੀ ਦੇ ਦਿਓ। ਮੈਂ ਕਿਹਾ ਮੇਰੇ ਕੋਲ ਹੈ ਹੀ ਨਹੀਂ, ਮੈਂ ਕਿੱਥੋਂ ਦੇਵਾਂ? ਤੇ ਫਿਰ ਉਹਨਾਂ ਨੇ ਫੋਨ ਦੇ, ਮੈਂ ਕਿਹਾ ਮੈਂ ਫੋਨ ਕਰਕੇ ਬੁਲਾ ਲੈਂਦੀ ਹਾਂ, ਉਹਨੇ ਫੋਨ ਚੱਕ ਲਏ ਸਾਰੇ ਤੇ ਕਹਿੰਦੇ ਇਹ ਤਾਂ ਥੋਥੇ, ਇਹਨਾਂ ਕੋਲ ਕੁਛ ਨਹੀਂ ਹੈਗਾ, ਸ਼ਟਰ ਚੱਕ ਕੇ ਲੰਘ ਗਏ।
ਜਾਂਦੇ ਹੋਏ ਕਿੰਨੇ ਫੋਨ ਲੈ ਗਏ ਤੁਹਾਡੇ?
ਤਿੰਨ ਫੋਨ ਲੈ ਗਏ ਜੀ।
ਕਿਹੜੀ ਕੰਪਨੀ ਦੇ ਸੀਗੇ ਇਹ?
MI ਦੇ ਜੀ, ਰੈਡਮੀ MI ਦੇ ਜੀ, ਇੱਕ ਓਪੋ ਦੇ।
ਦੋ ਰੈਡਮੀ ਦੇ ਸੀ, ਇੱਕ ਓਪੋ ਦਾ ਸੀ।
ਕਿੰਨੇ ਜਣੇ ਸੀ ਉਹ?
ਦੋ ਜਣੇ ਸੀ ਸਰ।
ਕਾਰ 'ਚ ਆਏ ਸੀਗੇ ਜੀ।
ਕਾਰ 'ਚ ਆਏ ਸੀ ਉਹ।
ਕੋਈ ਮੋਨੇ ਸੀ?
7 ਵਜੇ ਦਾ ਟਾਈਮ ਹੈ ਜੀ।
ਮੋਨੇ ਸੀ ਦੋਨੋਂ ਜੀ। ਹਾਂਜੀ, ਜਾਂਦੇ ਹੋਏ ਬਾਂਹ ਮਾਰ ਕੇ LED ਤੋੜ ਕੇ ਗਏ ਆ।
ਡੀ ਤੋੜ
ਦੱਸ ਦਈਏ ਕਿ ਵਾਰਦਾਤ ਵਾਲੀ ਥਾਂ ਬਸੀ ਪਠਾਣਾ ਪੁਲਿਸ ਚੌਂਕੀ ਤੋਂ ਮਾਤਰ ਕੁਝ ਦੂਰੀ ਤੇ ਸੀ ਤੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਕਾਰਵਾਈ ਸ਼ੁਰੂ ਕੀਤੀ ਹੈ। ਫਿਲਹਾਲ ਪੁਲਿਸ ਨੇ ਹਾਲੇ ਇਸ ਬਾਰੇ ਕੋਈ ਵੀ ਬਿਆਨ ਨਹੀਂ ਦਿੱਤਾ। Sky News Punjab ਦੇ ਲਈ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਜਗਦੇਵ ਸਿੰਘ ਦੀ ਰਿਪੋਰਟ। ਸੇਵਾ ਕੇਂਦਰ ਦੇ ਵਿੱਚ ਲੁੱਟ ਦੀ ਵਾਰਦਾਤ ਵਾਪਰੀ ਹੈ। ਦੱਸ ਦਈਏ ਕਿ ਦੋ ਨਕਾਬਪੋਸ਼ ਲੁਟੇਰਿਆਂ ਦੇ ਵੱਲੋਂ ਬੱਚੀ ਦੀ ਗਰਦਨ ਤੇ ਚਾਕੂ ਰੱਖ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਪੈਸੇ ਨਾ ਮਿਲਣ ਤੇ ਤਿੰਨ ਮੋਬਾਈਲ ਫੋਨ ਲੈ ਕੇ ਰਫੂ ਚੱਕਰ ਹੋਏ ਨੇ ਤੇ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋਈ ਹੈ। ਤੇ ਇਹ ਮਾਮਲਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਕਸਬਾ ਬਸੀ ਪਠਾਣਾ ਤੋਂ ਸਾਹਮਣੇ ਆਇਆ ਹੈ। ਸੇਵਾ ਕੇਂਦਰ ਚਲਾ ਰਹੇ ਪੀੜਤ ਲੋਕਾਂ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਸਾਰੀ ਕਹਾਣੀ ਦੱਸੀ ਹੈ।
ਆਰਤੀ।
ਇਹ ਤੁਹਾਡਾ ਗ੍ਰਾਹਕ ਸੇਵਾ ਕੇਂਦਰ ਹੈ ਜੀ?
ਹਾਂਜੀ, ਇਹਨਾਂ ਦੀ ਨਾਮ।
ਹਾਂਜੀ ਹਾਂਜੀ।
ਅੱਛਾ ਜੀ, ਕੀ ਚੱਕਰ ਹੋਇਆ, ਕੀ ਹੋਇਆ?
ਸਰ, ਉਹ ਦੋ ਜਣੇ ਆਏ ਸੀ ਜੀ, ਇੱਕ ਨੇ ਆ ਕੇ ਸ਼ਟਰ ਲਾ ਲਏ ਜੀ, ਇੱਕ ਨੇ ਇੱਧਰਲਾ ਕੁੰਡਾ ਲਾ ਤਾ ਜੀ। ਤੇ ਆ ਕੇ ਕਹਿੰਦੇ ਜੀ ਪੈਸੇ ਚਾਬੀ ਦਿਓ ਜੀ। ਮੈਂ ਕਿਹਾ ਮੇਰੇ ਕੋਲ ਚਾਬੀ ਨਹੀਂ ਹੈ, ਮੈਂ ਤਾਂ ਉਹ ਘਰ ਦੇ ਬੈਠਦੇ ਆ, ਮੈਨੂੰ ਤਾਂ ਊਂ ਬਿਠਾ ਕੇ ਗਏ, ਮੇਰੇ ਕੋਲ ਨਹੀਂ ਹੈ ਕੁਛ ਵੀ। ਮੈਨੂੰ ਕਹਿੰਦੇ ਇਹ ਗੁੜੀਆ ਦੇ ਰੱਖ ਕੇ ਚਾਕੂ, ਕਹਿੰਦੇ ਇਹਨੂੰ ਮਾਰ ਦੂੰਗਾ, ਚਾਬੀ ਦੇ ਦਿਓ। ਮੈਂ ਕਿਹਾ ਮੇਰੇ ਕੋਲ ਹੈ ਹੀ ਨਹੀਂ, ਮੈਂ ਕਿੱਥੋਂ ਦੇਵਾਂ? ਤੇ ਫਿਰ ਉਹਨਾਂ ਨੇ ਫੋਨ ਦੇ, ਮੈਂ ਕਿਹਾ ਮੈਂ ਫੋਨ ਕਰਕੇ ਬੁਲਾ ਲੈਂਦੀ ਹਾਂ, ਉਹਨੇ ਫੋਨ ਚੱਕ ਲਏ ਸਾਰੇ ਤੇ ਕਹਿੰਦੇ ਇਹ ਤਾਂ ਥੋਥੇ, ਇਹਨਾਂ ਕੋਲ ਕੁਛ ਨਹੀਂ ਹੈਗਾ, ਸ਼ਟਰ ਚੱਕ ਕੇ ਲੰਘ ਗਏ।
ਜਾਂਦੇ ਹੋਏ ਕਿੰਨੇ ਫੋਨ ਲੈ ਗਏ ਤੁਹਾਡੇ?
ਤਿੰਨ ਫੋਨ ਲੈ ਗਏ ਜੀ।
ਕਿਹੜੀ ਕੰਪਨੀ ਦੇ ਸੀਗੇ ਇਹ?
MI ਦੇ ਜੀ, ਰੈਡਮੀ MI ਦੇ ਜੀ, ਇੱਕ ਓਪੋ ਦੇ।
ਦੋ ਰੈਡਮੀ ਦੇ ਸੀ, ਇੱਕ ਓਪੋ ਦਾ ਸੀ।
ਕਿੰਨੇ ਜਣੇ ਸੀ ਉਹ?
ਦੋ ਜਣੇ ਸੀ ਸਰ।
ਕਾਰ 'ਚ ਆਏ ਸੀਗੇ ਜੀ।
ਕਾਰ 'ਚ ਆਏ ਸੀ ਉਹ।
ਕੋਈ ਮੋਨੇ ਸੀ?
7 ਵਜੇ ਦਾ ਟਾਈਮ ਹੈ ਜੀ।
ਮੋਨੇ ਸੀ ਦੋਨੋਂ ਜੀ। ਹਾਂਜੀ, ਜਾਂਦੇ ਹੋਏ ਬਾਂਹ ਮਾਰ ਕੇ LED ਤੋੜ ਕੇ ਗਏ ਆ।
ਡੀ ਤੋੜ।
ਦੱਸ ਦਈਏ ਕਿ ਵਾਰਦਾਤ ਵਾਲੀ ਥਾਂ ਬਸੀ ਪਠਾਣਾ ਪੁਲਿਸ ਚੌਂਕੀ ਤੋਂ ਮਾਤਰ ਕੁਝ ਦੂਰੀ ਤੇ ਸੀ ਤੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਕਾਰਵਾਈ ਸ਼ੁਰੂ ਕੀਤੀ ਹੈ। ਫਿਲਹਾਲ ਪੁਲਿਸ ਨੇ ਹਾਲੇ ਇਸ ਬਾਰੇ ਕੋਈ ਵੀ ਬਿਆਨ ਨਹੀਂ ਦਿੱਤਾ। Sky News Punjab ਦੇ ਲਈ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਜਗਦੇਵ ਸਿੰਘ ਦੀ ਰਿਪੋਰਟ।